ਸਤਿ ਸ੍ਰੀ ਅਕਾਲ। ਮੈਂ ਪਿੱਛੇ ਜੇ ਇੱਕ ਵੀਡੀਓ ਬਣਾਈ ਸੀ ਜਿਹਦੇ ਵਿੱਚ ਦਸ ਗ੍ਰੰਥਾਂ ਦੀ ਖੋਜ ਕਰਕੇ ਮੈਂ ਸਿੱਖ ਇਤਿਹਾਸ ਦੀ ਉਹ ਅਹਿਮ ਇਤਿਹਾਸਕ ਘਟਨਾ ਬਾਰੇ ਜਿਸ ਦੁਆਰਾ ਖਾਲਸਾ ਪੰਥ ਪ੍ਰਗਟ ਕੀਤਾ ਗਿਆ ਸੀ, ਉੱਤੇ ਕੁਝ ਵਿਚਾਰਾਂ ਕੀਤੀਆਂ ਸਨ। ਮੁੱਖ ਮੁੱਦਾ ਸੀ ਕਿ ਉਸ ਵੇਲੇ ਕੀ ਕੋਈ ਬਾਣੀ ਦਾ ਜਾਪ ਕੀਤਾ ਗਿਆ, ਅਗਰ ਬਾਣੀ ਪੜ੍ਹੀ ਗਈ ਤਾਂ ਉਹ ਕਿਹੜੀ ਬਾਣੀ ਸੀ ਜਾਂ ਕਿਹੜੀਆਂ ਬਾਣੀਆਂ ਸਨ। ਔਰ ਦੂਜੀ ਗੱਲ, ਬਚਿੱਤਰ ਨਾਟਕ ਉਰਫ ਦਸਮ ਗ੍ਰੰਥ ਵਿੱਚੋਂ ਬਾਣੀਆਂ ਪੜ੍ਹਨ ਦੀ ਪਿਰਤ ਸਿੱਖ ਇਤਿਹਾਸ ਵਿੱਚ ਕਦੋਂ ਆਈ। ਔਰ ਤੀਸਰੀ ਗੱਲ ਕਿ ਪੰਜਾਂ ਬਾਣੀਆਂ ਵਾਲਾ ਸੰਕਲਪ ਜਿਹੜਾ ਅੱਜ ਸਿੱਖ ਰਹਿਤ ਮਰਜ਼ਾਦਾ ਵਿੱਚ ਦਿੱਤਾ ਗਿਆ ਹੈ, ਇਸ ਦਾ ਆਧਾਰ ਕੀ ਆ, ਭਾਵ ਉਹ ਕਿਹੜਾ ਇਤਿਹਾਸਕ ਸੋਮਾ ਜਿਸ ਦੇ ਵਿੱਚੋਂ ਸਿੱਖ ਰਹਿਤ ਮਰਜ਼ਾਦਾ ਵਾਲਿਆਂ ਨੇ ਪੰਜ ਬਾਣੀਆਂ ਪੜ੍ਹਨ ਦਾ ਜ਼ਿਕਰ ਕੀਤਾ ਹੈ ਜਾਂ ਹੁਕਮ ਕੀਤਾ ਹੈ। ਤੇ ਬਹੁਤ ਹੀ ਖੋਜ ਭਰਪੂਰ ਵੀਡੀਓ ਜੇਕਰ ਤੁਸੀਂ ਹਾਲੇ ਤੱਕ ਨਹੀਂ ਸੁਣੀ ਤਾਂ ਇਸ ਵੀਡੀਓ ਦੇ ਕਮੈਂਟ ਵਿੱਚ ਮੇਰੇ ਤੋਂ ਪੁੱਛ ਲਵੋ, ਮੈਂ ਉਸ ਨੂੰ ਦੁਬਾਰਾ ਸਾਂਝੀ ਕਰ ਦੇਵਾਂਗਾ। ਇੱਕ ਇਤਿਹਾਸਕ ਡਾਕੂਮੈਂਟ ਹੈ ਜਿਹੜਾ ਤੁਹਾਨੂੰ ਪੂਰੀ ਜ਼ਿੰਦਗੀ ਭਰ ਕੰਮ ਆਉਣ ਵਾਲਾ। ਇਸ ਵੀਡੀਓ ਨੂੰ ਸੁਣ ਕੇ ਬਹੁਤ ਸਾਰੇ ਮੇਰੇ ਉਹ ਵੀਰ ਜਿਹੜੇ ਬਚਿੱਤਰ ਨਾਟਕ ਉਰਫ ਦਸਮ ਗ੍ਰੰਥ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਕਿਰਤ ਮੰਨਦੇ ਹਨ, ਉਹ ਤਿਲਮਿਲਾ ਉੱਠੇ। ਉਹਨਾਂ ਦੇ ਹਿਰਦੇ ਘਰ ਵਿੱਚ ਭਾਂਬੜ ਮਚ ਗਏ ਕਿ ਹਾਲੇ ਤੱਕ, ਹੁਣ ਤੱਕ ਸਿੱਖ ਇਤਿਹਾਸ ਵਿੱਚ ਸਿੱਖ ਵਿਦਵਾਨਾਂ ਦੁਆਰਾ ਅਜਿਹੀ ਖੋਜ ਕਦੀ ਨਹੀਂ ਕੀਤੀ ਗਈ। ਮੇਰੀ ਜ਼ਿੰਦਗੀ ਵਿੱਚ ਤਾਂ ਅਜਿਹੇ ਤੱਥ ਮੈਨੂੰ ਕਦੀ ਨਹੀਂ ਮਿਲੇ। ਮੈਂ ਮੈਨੂੰ ਪੂਰੀ ਆਸ ਹੈ ਕਿ ਹੋਰ ਸੰਗਤਾਂ ਦੇ ਜੀਵਨ ਵਿੱਚ ਵੀ ਕੋਈ ਇੱਕ ਅਜਿਹੀ ਵੀਡੀਓ, ਕੋਈ ਇੱਕ ਅਜਿਹਾ ਦਸਤਾਵੇਜ਼ ਜਿਸ ਵਿੱਚ ਅੱਠ ਗ੍ਰੰਥਾਂ ਦਾ ਨਿਚੋੜ ਕੱਢ ਕੇ ਰੱਖਿਆ ਹੋਵੇ, ਉਹ ਵੀ ਪੂਰੇ ਵੇਰਵੇ ਸਹਿਤ, ਗ੍ਰੰਥ ਕਿਸਨੇ ਲਿਖਿਆ, ਕਦੋਂ ਲਿਖਿਆ, ਗ੍ਰੰਥ ਦੇ ਕਿਹੜੇ ਪੰਨਾ ਨੰਬਰ ਤੇ, ਕਿਹੜੇ ਅਧਿਆਇ ਤੇ, ਕਿਹੜੇ ਛੰਤ ਵਿੱਚ ਕੀ ਲਿਖਿਆ ਹੋਇਆ ਹੈ, ਇਤਨੀ ਡਿਟੇਲ ਦੇ ਨਾਲ ਹਾਲੇ ਤੱਕ ਮੈਨੂੰ ਨਹੀਂ ਸੀ ਮਿਲਿਆ।
ਸੋ ਇਹਨਾਂ ਵੀਰਾਂ ਦੀ ਪਰੇਸ਼ਾਨੀ ਦਾ ਕਾਰਨ ਇਹ ਸੀ ਕਿ ਜੇ ਇਹ ਸੱਚ ਦਾ ਸੁਨੇਹਾ ਸਿੱਖ ਜਗਤ ਵਿੱਚ ਵੱਧ ਤੋਂ ਵੱਧ ਪਹੁੰਚ ਗਿਆ, ਤਾਂ ਫਿਰ ਉਹਨਾਂ ਵੱਲੋਂ ਹੁਣ ਤੱਕ ਕੀਤਾ ਹੋਇਆ ਉਦਮ ਕਿ ਬਚਿੱਤਰ ਨਾਟਕ ਉਰਫ ਦਸਮ ਗ੍ਰੰਥ ਗੁਰੂ ਗੋਬਿੰਦ ਸਿੰਘ ਦੀ ਕਿਰਤ ਹੈ, ਉਹ ਠੁੱਸ ਹੋ ਜਾਣਾ, ਉਹ ਖਤਮ ਹੋ ਜਾਣਾ, ਲੋਕਾਂ ਨੂੰ ਸੱਚ ਦਾ ਪਤਾ ਲੱਗ ਜਾਣਾ। ਸੋ ਕੋਈ ਤਿੰਨ ਮੁੱਖ ਜਿਹੜੇ ਵਿਦਵਾਨ ਹਨ ਦੂਜੀ ਧਿਰ ਵਾਲੇ। ਦੂਜੀ ਧਿਰ ਕਿਹੜੀ? ਜਿਹੜੀ ਧਿਰ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਬਚਿੱਤਰ ਨਾਟਕ ਉਰਫ ਦਸਮ ਗ੍ਰੰਥ ਨੂੰ ਗੁਰੂ ਗੋਬਿੰਦ ਸਿੰਘ ਦੀ ਕਿਰਤ ਮੰਨਦੀ ਹੈ, ਉਹਨਾਂ ਦੇ ਤਿੰਨ ਪ੍ਰਮੁੱਖ ਵਿਦਵਾਨ ਪੀ ਐਚ ਡੀ ਡਾਕਟਰ, ਜਿਨ੍ਹਾਂ ਨੂੰ ਤੁਸੀਂ ਗਾਹੇ ਬਗਾਹੇ ਸੁਣਦੇ ਰਹੇ ਹੋਵੋਗੇ, ਉਹਨਾਂ ਵਿੱਚੋਂ ਪਹਿਲਾ ਹੈ ਡਾਕਟਰ ਹਰਪਾਲ ਸਿੰਘ ਪੰਨੂ, ਪੰਜਾਬੀ ਯੂਨੀਵਰਸਿਟੀ ਵਾਲੇ, ਦੂਸਰੇ ਨੇ ਡਾਕਟਰ ਅਨੁਰਾਗ ਸਿੰਘ ਤੇ ਤੀਸਰੇ ਨੇ ਡਾਕਟਰ ਹਰਭਜਨ ਸਿੰਘ। ਇਹਨਾਂ ਨੇ ਤਹੱਈਆ ਕੀਤਾ ਹੋਇਆ ਕਿ ਸਿੱਖ ਧਰਮ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸ਼ਰੀਕ ਦਸਮ ਗ੍ਰੰਥ ਉਰਫ ਬਚਿੱਤਰ ਨਾਟਕ ਪੂਰੀ ਤਰ੍ਹਾਂ ਥੋਪਣਾ, ਲੋਡ ਕਰਨਾ। ਇਹ ਇੱਕ ਅਜਿਹੇ ਜ਼ਹਿਰ ਦਾ ਦਰਖਤ ਹੈ, ਜਿਹੜਾ ਵੀ ਇਸ ਨੂੰ ਖਾਂਦਾ ਪੀਂਦਾ ਉਹ ਜ਼ਹਿਰੀਲਾ ਹੋ ਜਾਂਦਾ। ਮੈਂ ਤੁਹਾਨੂੰ ਸਿੱਧ ਕਰਾਂਗਾ ਕਿ ਇਸ ਗ੍ਰੰਥ ਦੇ ਪੜ੍ਹਨ ਨਾਲ ਤੁਹਾਡੀ ਬੁੱਧੀ ਕਿਹੋ ਜਿਹੀ ਬਣ ਜਾਂਦੀ ਆ। ਇਸ ਵੀਰ ਨੇ ਕਮੈਂਟ ਕੀਤਾ ਮੇਰੇ ਮੇਰੀ ਉਸ ਵੀਡੀਓ ਤੇ, ਜਿਸ ਤੇ ਮੈਂ ਅੱਠ ਗ੍ਰੰਥਾਂ ਦਾ ਨਿਚੋੜ ਕੱਢ ਕੇ ਲਿਖਿਆ ਸੀ। ਮੈਂ ਉਸ ਵਿਦਵਾਨ ਦਾ ਨਾਮ ਵੀ ਦੱਸਾਂਗਾ ਤੇ ਉਸਨੇ ਜੋ ਕਮੈਂਟ ਕੀਤਾ ਉਹ ਵੀ ਤੁਹਾਨੂੰ ਪੜ੍ਹ ਕੇ ਸੁਣਾਵਾਂਗਾ। ਤੁਹਾਨੂੰ ਸਮਝ ਆ ਜਾਵੇਗੀ ਕਿ ਇਹਨਾਂ ਵਿਚਿੱਤਰੀ ਵੀਰਾਂ ਦੇ ਕੋਲ ਜਾਂ ਇਹਨਾਂ ਦੇ ਦਿਮਾਗ ਵਿੱਚ ਕੀ ਕੁਝ ਭਰਿਆ ਹੋਇਆ ਹੈ, ਕਿਤਨਾ ਜ਼ਹਿਰ ਹੈ ਜਿਹੜਾ ਉਬਾਲੇ ਖਾਂਦਾ, ਜਿਹੜਾ ਸਭ ਨੂੰ ਤਬਾਹ ਕਰਕੇ ਰੱਖਣ ਨੂੰ ਤਿਆਰ ਬੈਠਾ, ਸਾੜਨ ਨੂੰ ਤਿਆਰ ਬੈਠਾ। ਮੈਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਿੱਖ ਹਾਂ, ਇਸ ਕਰਕੇ ਮੈਂ ਇਸ ਵੀਰ ਨੂੰ ਇਹ ਨਹੀਂ ਕਹਿ ਸਕਦਾ ਕਿ ਤੂੰ ਮੂਰਖ ਹੈ ਜਾਂ ਮਹਾਮੂਰਖ ਹੈ ਜਾਂ ਮੂਰਖਾਂ ਦਾ ਬਾਦਸ਼ਾਹ। ਮੈਂ ਨਹੀਂ ਕਹਿ ਸਕਦਾ। ਕਿਉਂ? ਕਿਉਂਕਿ ਮੈਂ ਗੁਰੂ ਗ੍ਰੰਥ ਸਾਹਿਬ ਦਾ ਸਿੱਖ ਹਾਂ। ਇਹ ਜੋ ਮਰਜ਼ੀ ਕਹਿ ਸਕਦੇ, ਕਿਉਂਕਿ ਇਹ ਜਿਸ ਗ੍ਰੰਥ ਦੇ ਸਿੱਖ ਹਨ, ਜਿਸ ਗ੍ਰੰਥ ਨੂੰ ਗੁਰਬਾਣੀ ਮੰਨਦੇ ਹਨ, ਉੱਥੇ ਇਤਨਾ ਅਸ਼ਲੀਲ ਲਿਟਰੇਚਰ ਹੈ, ਇਤਨੀਆਂ ਅਸ਼ਲੀਲ ਕਹਾਣੀਆਂ ਹਨ, ਤੇ ਉਹਨਾਂ ਨੂੰ ਪੜ੍ਹ ਕੇ ਤਾਂ ਅਜਿਹੇ ਇਨਸਾਨ ਬਣ ਸਕਦੇ। ਮੈਂ ਇਸ ਵੀਰ ਨੂੰ ਨਹੀਂ ਕਹਿ ਸਕਦਾ ਕਿ ਉਹ ਉੱਲੂਆਂ ਦਾ ਬਾਦਸ਼ਾਹ ਹੈ।
ਉਹ ਉੱਲੂ ਹੈ, ਉਹ ਉੱਲੂ ਦਾ ਪੱਠਾ ਹੈ, ਮੈਂ ਨਹੀਂ ਕਹਿ ਸਕਦਾ। ਕਿਉਂ? ਮੈਨੂੰ ਗੁਰੂ ਗ੍ਰੰਥ ਸਾਹਿਬ ਜੀ ਅਜਿਹਾ ਕਹਿਣ ਤੋਂ ਰੋਕਦੇ ਹਨ। ਕਿਉਂ? ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਵਿਧਾਨ ਹੈ, ਭੈ ਕਾਹੂ ਕੋ ਦੇਤ ਨੈ ਨੈ ਭੈ ਮਾਨਤ ਆਣ। ਨਾ ਕਿਸੇ ਨੂੰ ਡਰ ਦੇਣਾ, ਨਾ ਕਿਸੇ ਦਾ ਡਰ ਮੰਨਣਾ, ਨਾ ਕਿਸੇ ਨੂੰ ਮਜਬੂਰ ਕਰਨਾ ਕਿ ਜੋ ਮੈਂ ਸੋਚਦਾ ਤੂੰ ਵੀ ਇਹੀ ਸੋਚ, ਔਰ ਨਾ ਹੀ ਜੇ ਤੁਹਾਨੂੰ ਕੋਈ ਮਜਬੂਰ ਕਰੇ ਤਾਂ ਉਸ ਦੀ ਗੱਲ ਮੰਨਣੀ। ਅਡੋਲ ਰਹਿਣਾ, ਆਪਣੇ ਸਟੈਂਡ ਤੇ ਖੜੇ ਰਹਿਣਾ। ਤੁਹਾਡੇ ਮਨ ਵਿੱਚ ਗੱਲ ਆਉਂਦੀ ਹੋਵੇਗੀ ਕਿ ਇਹ ਕਿਹੜੀ ਐਸੀ ਸ਼ਖਸੀਅਤ ਹੈ ਜਿਹੜੀ ਇਤਨੀ ਭੱਦੀ ਸ਼ਬਦਾਵਲੀ ਵਰਤਦੀ ਹੈ, ਤੇ ਉਸਨੇ ਕਿਹੜੀ ਐਸੀ ਜਿਹੀ ਸ਼ਬਦਾਵਲੀ ਵਰਤ ਦਿੱਤੀ ਜਿਹੜੀ ਮੈਨੂੰ ਇੰਨੀ ਜ਼ਿਆਦਾ ਚੁੱਭ ਗਈ। ਆਓ ਪਹਿਲਾਂ ਅਸੀਂ ਸ਼ਬਦਾਵਲੀ ਦੇਖਦੇ ਹਾਂ ਇਸ ਵੀਰ ਨੇ ਕੀ ਵਰਤੀ, ਫਿਰ ਉਸ ਦਾ ਨਾਮ ਜਾਣਾਂਗੇ ਕਿ ਇਹ ਪੀ ਐਚ ਡੀ ਡਾਕਟਰ ਕਿਹੜੀ ਯੂਨੀਵਰਸਿਟੀ ਵਿੱਚੋਂ ਪੀ ਐਚ ਡੀ ਕੀਤੀ ਜਿੱਥੇ ਅਜਿਹੇ ਵਿਚਾਰ ਹਿਰਦੇ ਵਿੱਚ ਉਤਪੰਨ ਹੁੰਦੇ ਆ। ਉਹ ਕਿਹੜੇ ਕਾਰਨ ਨੇ ਕਿ ਇਤਨਾ ਪੜ੍ਹਿਆ ਲਿਖਿਆ ਬੰਦਾ, ਇਤਨਾ ਵਿਦਵਾਨ ਬੰਦਾ ਉਹ ਇਹੀ ਭਾਸ਼ਾ ਬੋਲੇਗੀ। ਇਹ ਵੀਰ ਦੀ ਈਮੇਲ ਆਈਡੀ ਹੈ at the rate Harbhajan Singh seven three six nine, ਤਾਂ ਕਿ ਮੈਂ ਕਿਸੇ ਅਗਰ ਕਿਸੇ ਵੀਰ ਨੇ ਇਸ ਦੇ ਨਾਮ ਤੇ ਗਲਤ ਆਈਡੀ ਬਣਾਈ ਹੈ ਤਾਂ ਇਹ ਸਪਸ਼ਟੀਕਰਨ ਦੇ ਸਕਦਾ ਹੈ। ਇਹ ਵੀਰ ਲਿਖਦੇ ਨੇ ਮਹਾਮੂਰਖ, ਭਾਵ ਬਲਦੇਵ ਸਿੰਘ ਮਹਾਮੂਰਖ ਹੈ। ਕੌਣ ਲਿਖ ਰਿਹਾ? ਇੱਕ ਪੀ ਐਚ ਡੀ ਡਾਕਟਰ ਜਿਹੜਾ ਦੁਨੀਆ ਨੂੰ ਗਿਆਨ ਵੰਡਦਾ ਹੈ, ਉਹਦੇ ਹਿਰਦੇ ਘਰ ਵਿੱਚ ਇਹ ਜ਼ਹਿਰ ਫੈਲੀ ਹੋਈ ਆ, ਜ਼ਹਿਰ ਦੇ ਭੰਡਾਰ ਨੇ। ਮਹਾ ਮੂਰਖ, ਇੰਨੀ ਗੱਲ ਕਹਿਣ ਨਾਲ ਵੀ ਇਸ ਵੀਰ ਦੀ ਤਸੱਲੀ ਨਹੀਂ ਹੋਈ। ਅੱਗੋਂ ਇਹ ਵੀਰ ਲਿਖਦਾ ਹੈ ਉੱਲੂ ਦਾ ਪੱਠਾ। ਜਿਹੜੇ ਠੇਠ ਪੰਜਾਬੀ ਜਾਣਦੇ ਆ, ਉੱਲੂ ਦਾ ਪੱਠਾ ਕਦੋਂ ਕਿਸ ਨੂੰ ਕਿਹਾ ਜਾਂਦਾ। ਹੁਣ ਮੈਂ ਤਾਂ ਇਸ ਨੂੰ ਕਹਿ ਨਹੀਂ ਸਕਦਾ ਕਿ ਤੂੰ ਮੂਰਖਾਂ ਦਾ ਸਰਦਾਰ ਆ, ਮੈਂ ਨਹੀਂ ਕਹਿ ਸਕਦਾ ਕਿ ਤੇ ਉੱਲੂ ਦੇ ਪੱਠੇ ਦੀ ਜੜ ਆ, ਮੈਂ ਨਹੀਂ ਕਹਿ ਸਕਦਾ। ਕਿਉਂ? ਕਿਉਂਕਿ ਮੈਂ ਗੁਰੂ ਨਾਨਕ ਦਾ ਸਿੱਖ ਹਾਂ। ਇਹ ਜੋ ਮਰਜ਼ੀ ਆਪਣੀ ਜ਼ਬਾਨ ਗੰਦੀ ਕਰਦੇ ਰਹਿਣ, ਆਪਣਾ ਗੰਦ ਸਮਾਜ ਵਿੱਚ ਘੋਲਦੇ ਰਹਿਣ, ਪਰ ਮੈਂ ਨਹੀਂ ਕਹਿ ਸਕਦਾ। ਹੁਣ ਤੁਹਾਡੇ ਮਨ ਵਿੱਚ ਖਿਆਲ ਹੋਵੇਗਾ ਕਿ ਇਹੋ ਜਿਹੀ ਮਹਾਨ ਸ਼ਖਸੀਅਤ ਕੌਣ ਹੈ, ਇਹ ਮਹਾਨ ਵਿਦਵਾਨ ਕੌਣ ਹੈ। ਇਸ ਵਿਦਵਾਨ ਨੂੰ ਤੁਸੀਂ ਬਹੁਤ ਵਾਰ ਬਹੁਤ ਹੀ ਵਾਰ ਵੀਡੀਓ ਦੇ ਵਿੱਚ ਸੁਣਿਆ ਹੋਣਾ, ਬਚਿੱਤਰ ਨਾਟਕ ਦਾ ਪ੍ਰਚਾਰ ਕਰਦੇ ਹਨ, ਹੋਰ ਵੀ ਕਈ ਬੜੀਆਂ ਸਿਆਣੀਆਂ ਸੋਹਣੀਆਂ ਗੱਲਾਂ ਕਰਦਾ, ਕਿਉਂਕਿ ਇਹਨਾਂ ਨੂੰ ਗਿਆਨ ਤਾਂ ਹੈ, ਕੋਈ ਕਾਰਨ ਹੈ, ਕੋਈ ਨਾ ਕੋਈ ਅੜਿੱਕਾ ਹੈ ਜਿਸ ਕਰਕੇ ਇਹ ਜਾਣ ਬੁੱਝ ਕੇ ਇਹ ਬਚਿੱਤਰ ਨਾਟਕ ਜੋ ਗੰਦ ਨਾਲ, ਅਸ਼ਲੀਲਤਾ ਨਾਲ ਭਰਿਆ ਹੋਇਆ, ਉਸ ਦਾ ਪ੍ਰਚਾਰ ਕਰਦੇ ਹੈ। ਕੋਈ ਕਾਰਨ ਹੈ, ਕੋਈ ਇਹਨਾਂ ਦੀ ਮਜਬੂਰੀ ਹੈ, ਕੋਈ ਇਹਨਾਂ ਨੂੰ ਡਰ ਹੈ, ਨਹੀਂ ਤਾਂ ਇਤਨੇ ਵੱਡੇ ਵਿਦਵਾਨ ਉਹ ਕਿਵੇਂ ਗਲਤੀ ਖਾ ਸਕਦੇ ਹਨ? ਹੁਣ ਤੁਸੀਂ ਜਾਣਨਾ ਚਾਹੋਗੇ ਇਹ ਵਿਦਵਾਨ ਹੈ ਕੌਣ? ਇਹ ਹਨ ਡਾਕਟਰ ਹਰਭਜਨ ਸਿੰਘ ਜੀ। ਇੱਕ ਗੱਲ ਦੀ ਮੈਨੂੰ ਖੁਸ਼ੀ ਵੀ ਹੈ, ਚਲੋ ਉਹਨਾਂ ਨੇ ਮੈਨੂੰ ਬੁਰਾ ਭਲਾ ਕਿਹਾ, ਖੁਸ਼ੀ ਇਸ ਗੱਲ ਦੀ ਹੈ ਕਿ ਮੇਰਾ ਤੀਰ ਨਿਸ਼ਾਨੇ ਤੇ ਲੱਗਾ। ਖੁਸ਼ੀ ਮੈਨੂੰ ਇਸ ਦੀ ਇਸ ਗੱਲ ਦੀ ਹੈ, ਜਿਨ੍ਹਾਂ ਦੇ ਕੋਲ ਮੈਂ ਸੁਨੇਹਾ ਪਹੁੰਚਾਉਣਾ ਚਾਹੁੰਦਾ, ਉਹਨਾਂ ਕੋਲ ਸੁਨੇਹਾ ਮੇਰਾ ਪੁੱਜ ਗਿਆ। ਮੈਂ ਇਹਨਾਂ ਵਿਦਵਾਨਾਂ ਕੋਲ ਹੀ ਸੁਨੇਹਾ ਪਹੁੰਚਾਉਣਾ ਚਾਹੁੰਦਾ। ਹੁਣ ਤੁਸੀਂ ਕਹੋਗੇ ਕਿ ਕੀ ਤੁਸੀਂ ਇਸ ਵਿਦਵਾਨ ਨੂੰ ਇਹਦੀ ਗੱਲ ਦਾ ਜਵਾਬ ਨਹੀਂ ਦਿੱਤਾ? ਮੈਂ ਨੜਿਨਵੇਂ ਪਰਸੈਂਟ ਕਮੈਂਟਾਂ ਦਾ ਜਵਾਬ ਦੇਣਾ, ਇੱਕ ਪਰਸੈਂਟ ਨਹੀਂ ਦਿੰਦਾ। ਉਹ ਕਿਉਂ ਨਹੀਂ ਦਿੰਦਾ? ਜਿਹੜੇ ਮੇਰੇ ਸਬਜੈਕਟ ਤੋਂ ਹਟ ਕੇ ਕੋਈ ਗੱਲ ਕਰਦੇ ਆ, ਜੇ ਇੱਕ ਸਵਾਲ ਕਰਕੇ ਫਿਰ ਦੂਜਾ ਸਵਾਲ ਕਰ ਦਿੰਦੇ, ਫਿਰ ਤੀਜਾ ਸਵਾਲ ਕਰ ਦਿੰਦੇ, ਉਹਨਾਂ ਦਾ ਮੈਂ ਜਵਾਬ ਨਹੀਂ ਦਿੰਦਾ। ਉਹ ਐਵੇਂ ਟਾਈਮ ਬਰਬਾਦ ਕਰਨ ਵਾਲੀ। ਇਹ ਵੱਡਾ ਵਿਦਵਾਨ, ਇਹਦਾ ਜਵਾਬ ਦੇਣਾ ਤਾਂ ਬਣਦਾ ਸੀ। ਮੇਰਾ ਜਵਾਬ ਹੈ, ਇਹ ਸਾਡੇ ਵਿਦਵਾਨ ਹਨ ਪੀ ਐਚ ਡੀ। ਮੈਂ ਕਿਹਾ, ਹੈਰਾਨੀ ਪ੍ਰਗਟ ਕੀਤੀ ਕਿ ਇਹ ਪੀ ਐਚ ਡੀ ਡਾਕਟਰ ਨੇ, ਵਿਦਵਾਨ ਨੇ ਯੂਨੀਵਰਸਿਟੀਆਂ ਦੇ। ਅੱਗੇ ਮੈਂ ਇਸ ਵੀਰ ਨੂੰ ਕਿਹਾ, ਡਾਕਟਰ ਸਾਹਿਬ, ਤੱਥਾਂ ਦੇ ਆਧਾਰ ਤੇ ਮੇਰੀਆਂ ਗੱਲਾਂ ਨੂੰ ਝੁਠਲਾਓ। ਤੱਥਾਂ ਦੇ ਆਧਾਰ ਤੇ ਤੁਸੀਂ ਆਪਣਾ ਪੱਖ ਪੇਸ਼ ਕਰੋ ਕਿ ਬਲਦੇਵ ਸਿੰਘਾ, ਤੂੰ ਆਹ ਗਲਤੀ ਕੀਤੀ ਹੈ। ਜਦੋਂ ਤੁਸੀਂ ਝੁਠਲਾਓਗੇ, ਜਿਹੜੇ ਵੀਰ ਮੇਰੀਆਂ ਵੀਡੀਓ ਸੁਣਦੇ ਨੇ ਉਹ ਤੁਹਾਡੇ ਕਮੈਂਟ ਵੀ ਪੜ੍ਹਨਗੇ, ਉਹ ਤੁਹਾਡੀ ਗੱਲ ਵੀ ਪੜ੍ਹਨਗੇ ਤੇ ਜਿਹੜੀ ਗੱਲ ਉਹਨਾਂ ਨੂੰ ਚੰਗੀ ਲੱਗੇਗੀ ਉਹ ਰੱਖ ਲੈਣਗੇ, ਉਹਨੂੰ ਮੰਨ ਲੈਣਗੇ, ਜਿਹੜੀ ਮਾੜੀ ਲੱਗੇਗੀ ਉਹਨੂੰ ਛੱਡ ਦੇਣਗੇ। ਤੁਹਾਨੂੰ ਪੂਰਾ ਹੱਕ ਹੈ, ਪਰ ਆ ਸ਼ਬਦਾਵਲੀ ਮਹਾਮੂਰਖ, ਉੱਲੂ ਦਾ ਪੱਠਾ। ਹੁਣ ਮੈਂ ਇਹ ਤੁਹਾਡਾ ਕਮੈਂਟ ਵੀਰ ਜੀ ਉਹ ਤੁਹਾਨੂੰ ਵਾਪਸ ਕਰ ਰਿਹਾ, ਇਹ ਤੁਸੀਂ ਰੱਖ ਲਓ, ਮੈਨੂੰ ਨਹੀਂ ਚਾਹੀਦਾ। ਇਹ ਤੁਸੀਂ ਆਪਣੇ ਲਈ ਪੜ੍ਹ ਲੈਣਾ, ਆਪਣੇ ਘਰ ਦੇ ਵਿੱਚ ਡਰਾਇੰਗ ਰੂਮ ਦੇ ਵਿੱਚ ਇਸ ਨੂੰ ਫਰੇਮ ਕਰਵਾ ਕੇ ਲੱਗ ਰੱਖ ਲੈਣਾ। ਆਏ ਗਏ ਵਿਦਵਾਨਾਂ ਨੂੰ, ਆਏ ਗਏ ਵਿਚਿੱਤਰੀ ਲੋਕਾਂ ਨੂੰ ਇਹ ਸਮਝਾਓ, ਦੱਸਣਾ ਆਪਣੇ ਰਿਸ਼ਤੇਦਾਰਾਂ ਨੂੰ ਕਿ ਮੈਂ ਆ ਹਾਂ, ਆ ਜੋ ਲਿਖਿਆ ਹੋਇਆ ਇਹ ਮੇਰੀ ਸੋਚ ਹੈ। ਮਹਾ ਮੂਰਖ, ਕੌਣ? ਜੋ ਲਿਖਦਾ ਉਹ ਹੀ ਹੈ ਨਾ। ਮੈਂ ਹਾਂ ਮਹਾਮੂਰਖ, ਕਿਉਂਕਿ ਤੁਸੀਂ ਦੱਸੋਗੇ ਨਾ ਕਿ ਮੇਰੀ ਸੋਚ ਹੈ ਉੱਲੂ ਦਾ ਪੱਠਾ, ਮੈਂ ਤੁਹਾਨੂੰ ਵਾਪਸ ਕਰ ਦਿੱਤਾ। ਮੈਂ ਕਮੈਂਟ ਵਿੱਚ ਅੱਗੇ ਲਿਖਿਆ ਸੀ, ਤੁਹਾਡੀ ਵਿਦਵਤਾ ਦਾ ਇਮਤਿਹਾਨ ਹੈ ਇਹ ਜਿਹੜਾ ਹੁਣ ਤੱਕ ਤੁਸੀਂ ਸੰਗਤਾਂ ਦੇ ਵਿੱਚ, ਸਮਾਜ ਦੇ ਵਿੱਚ ਬਚਿੱਤਰ ਨਾਟਕ ਦਾ ਪ੍ਰਚਾਰ ਕਰਦੇ ਰਹੇ। ਮੈਂ ਤੁਹਾਨੂੰ ਇੱਕ ਗੱਲ ਦੱਸ ਦੇਵਾਂ, ਮੈਂ ਇਹ ਕਰ ਕਿਉਂ ਰਿਹਾ ਹਾਂ। ਇਸ ਸੰਸਾਰ ਦੇ ਵਿੱਚ ਜਿਹੜਾ ਜੀਵ ਪੈਦਾ ਹੋਇਆ, ਜਿਹੜਾ ਬੰਦਾ ਪੈਦਾ ਹੋਇਆ, ਉਹ ਆਜ਼ਾਦ ਹੈ। ਉਸਨੇ ਕਿਹੜੇ ਧਰਮ ਨੂੰ ਮੰਨਣਾ ਹੈ, ਕਿਹੜੇ ਗ੍ਰੰਥ ਨੂੰ ਮੰਨਣਾ ਹੈ, ਕਿਹੜੀ ਰਚਨਾ ਨੂੰ, ਕਿਹੜੇ ਗੁਰੂ ਸਾਹਿਬ ਦੀ ਰਚਨਾ ਮੰਨਣਾ ਹੈ, ਇਹ ਡਾਕਟਰ ਹਰਭਜਨ ਸਿੰਘ ਜੀ ਦਾ ਪੂਰਾ ਹੱਕ ਹੈ, ਆਜ਼ਾਦ ਨੇ। ਪਰ ਮੇਰੀ ਮੁਸ਼ਕਲ ਕੀ ਹੈ ਕਿ ਜਦੋਂ ਇਹ ਵੀਰ ਆਨੇ ਬਹਾਨੇ ਵਿੰਗੇ ਟੇਢੇ ਢੰਗ ਨਾਲ, ਜਿਵੇਂ ਸਿੱਖ ਰਹਿਤ ਮਰਜ਼ਾਦਾ ਵਿੱਚ ਲਿਖ ਲਿਖਵਾ ਲਿਆ, ਮੈਂ ਸਿੱਖ ਰਹਿਤ ਮਰਜ਼ਾਦਾ ਲਿਖਣ ਵਾਲਿਆਂ ਨੂੰ ਵੀ ਸਵਾਲ ਕਰਦਾ, ਤੁਹਾਡੇ ਇਸ ਲਿਖੇ ਜਾਣ ਦਾ ਆਧਾਰ ਕੀ ਹੈ ਕਿ ਪੰਜ ਬਾਣੀਆਂ ਗੁਰੂ ਗੋਬਿੰਦ ਸਿੰਘ ਨੇ ਪੜ੍ਹੀਆਂ ਸੀ ਜਾਂ ਸਾਨੂੰ ਪੜ੍ਹਨੀਆਂ ਚਾਹੀਦੀਆਂ? ਆਧਾਰ ਦੱਸੋ, ਵਿਦਵਾਨ ਹੋ ਤੁਸੀਂ। ਮੈਂ ਪੂਰੇ ਵੀਡੀਓ ਵਿੱਚ ਸਪਸ਼ਟ ਕੀਤਾ ਕਿ ਅਠਾਰਾਂ ਸੌ ਅੱਸੀ ਵਿੱਚ ਜਾ ਕੇ ਪੰਜ ਬਾਣੀਆਂ ਦਾ ਜ਼ਿਕਰ ਆਉਂਦਾ ਹੈ, ਪਿਛਲੇ ਕਿਸੇ ਗ੍ਰੰਥ ਵਿੱਚ ਨਹੀਂ। ਫਿਰ ਇਹ ਅਠਾਰਾਂ ਸੌ ਅੱਸੀ ਵਾਲਾ ਗਿਆਨੀ ਗਿਆਨ ਸਿੰਘ ਕਿੱਥੋਂ ਲਿਆਇਆ, ਦੱਸ ਦਿਓ ਮੈਨੂੰ। ਜਿਹੜੀ ਗੱਲ ਸੋਲਾਂ ਸੌ ਨੜਿਨਵੇਂ ਵਿੱਚ ਹੋਈ, ਉਹ ਕੋਈ ਦੋ ਸਦੀਆਂ ਬਾਅਦ ਵਿੱਚ ਇਹਨੂੰ ਕਿੱਥੋਂ ਸੁਪਨਾ ਆ ਗਿਆ, ਦੱਸ ਦਿਓ, ਕਰੋ ਖੋਜ। ਸੋ ਇਹ ਜਿਹੜਾ ਮੇਰਾ ਮਕਸਦ ਕੀ ਹੈ ਕਿ ਅਗਰ ਇਹ ਬਚਿੱਤਰ ਨਾਟਕ ਉਰਫ ਦਸਮ ਗ੍ਰੰਥ ਖਾਲਸਾ ਪ੍ਰਗਟ ਦਿਹਾੜੇ ਤੇ ਅੰਮ੍ਰਿਤ ਤਿਆਰ ਕਰਨ ਦੀਆਂ ਬਾਣੀਆਂ ਵਿੱਚੋਂ ਬਾਹਰ ਹੋ ਜਾਏ, ਸਾਨੂੰ ਕੋਈ ਤਕਲੀਫ ਨਹੀਂ, ਸਾਰਾ ਸਿੱਖ ਪੰਥ ਇਕੱਠਾ ਹੋ ਸਕਦਾ। ਜਿਨ੍ਹਾਂ ਨੇ ਬਚਿੱਤਰ ਨਾਟਕ ਨੂੰ ਮੰਨਣਾ ਮੰਨੀ ਜਾਣ, ਜਿਨ੍ਹਾਂ ਨੇ ਗੁਰਪ੍ਰਤਾਪ ਸੂਰਜ ਗ੍ਰੰਥ ਨੂੰ ਮੰਨਣਾ ਮੰਨੀ ਜਾਣ, ਜਿਹੜਾ ਸਾਡਾ ਗੁਰੂ ਸ਼ਬਦ ਗੁਰੂ ਤੇ ਗੁਰੂ ਗ੍ਰੰਥ ਸਾਹਿਬ ਰਹਿਣਾ, ਤੇ ਸਾਡੇ ਤੇ ਕੋਈ ਬਾਈਂਡਿੰਗ ਨਹੀਂ ਹੋਣੀ ਕਿ ਅਸੀਂ ਇਸ ਗ੍ਰੰਥ ਨੂੰ ਪੜ੍ਹੀਏ, ਬਚਿੱਤਰ ਨਾਟਕ ਨੂੰ। ਬਸ ਇੰਨੀ ਗੱਲ ਹੈ, ਬਾਕੀ ਤੁਸੀਂ ਆਜ਼ਾਦ ਹੋ। ਇੱਕ ਗੱਲ ਮੇਰੇ ਵੀਰ ਹੋਰ ਕਹਿੰਦੇ ਨੇ, ਉਹ ਕੀ ਕਹਿੰਦੇ ਨੇ? ਭਾਈ ਬਲਦੇਵ ਸਿੰਘਾ ਤੈਨੂੰ ਨਹੀਂ ਪਤਾ। ਮੈਂ ਜੀ ਕੀ ਨਹੀਂ ਪਤਾ? ਕਹਿੰਦੇ ਤੈਨੂੰ ਨਹੀਂ ਪਤਾ ਕਿ ਇਹ ਜਿਹੜਾ ਬਚਿੱਤਰ ਨਾਟਕ ਹੈ ਨਾ, ਇਹ ਜਿਹੜਾ ਗ੍ਰੰਥ ਹੈ, ਇਹ ਬਹੁਤ ਵਧੀਆ। ਤੂੰ ਐਵੇਂ ਅਸ਼ਲੀਲ ਅਸ਼ਲੀਲ ਕਰਦਾ ਰਹਿਣਾ, ਤੂੰ ਕਦੀ ਗੁਰੂ ਗ੍ਰੰਥ ਸਾਹਿਬ ਪੜ੍ਹਿਆ? ਇਹ ਮੈਨੂੰ ਪੁੱਛਦੇ ਨੇ। ਮੈਂ ਕਿਹਾ ਜੀ ਪੜ੍ਹਿਆ। ਕਹਿੰਦੇ ਗੁਰੂ ਗ੍ਰੰਥ ਸਾਹਿਬ ਵਿੱਚ ਤਾਂ ਅਜਿਹੀ ਅਸ਼ਲੀਲਤਾ ਬਹੁਤ ਜ਼ਿਆਦਾ ਹੈ। ਮੈਂ ਇਹਨਾਂ ਸਾਰੇ ਵਿਚਿੱਤਰੀ ਵੀਰਾਂ ਨੂੰ ਚੈਲੰਜ ਕਰਦਾ, ਇੱਕ ਟਾਸਕ ਦੇਣਾ, ਕੰਮ ਦੇਣਾ। ਵੀਰੋ, ਮੈਂ ਸੋਸ਼ਲ ਮੀਡੀਆ ਤੇ ਨਾ, ਤੁਸੀਂ ਕਮੈਂਟਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਉਹਨਾਂ ਸ਼ਬਦਾਂ ਬਾਰੇ ਲਿਖੋ ਜਿਹੜੇ ਤੁਹਾਨੂੰ ਅਸ਼ਲੀਲ ਲੱਗਦੇ ਹਨ। ਮੈਂ ਇਹਨਾਂ ਸ਼ਬਦਾਂ ਦੀ ਇਹਨਾਂ ਸ਼ਬਦਾਂ ਦਾ ਕੀਰਤਨ ਵੀ ਕਰਾਂਗਾ, ਮੈਂ ਇਹਨਾਂ ਸ਼ਬਦਾਂ ਦੀ ਕਥਾ ਵੀ ਕਰਾਂਗਾ, ਭਰੀ ਸੰਗਤ ਵਿੱਚ ਕਰਾਂਗਾ, ਆਪਣੇ ਪਰਿਵਾਰ ਵਿੱਚ ਕਰਾਂਗਾ। ਫਿਰ ਇਹੀ ਟਾਸਕ ਮੈਂ ਤੁਹਾਨੂੰ ਦੇਵਾਂਗਾ। ਮੈਂ ਬਚਿੱਤਰ ਨਾਟਕ ਵਿੱਚੋਂ ਕੁਝ ਰਚਨਾਵਾਂ ਤੁਹਾਨੂੰ ਦੇਵਾਂਗਾ, ਤੁਹਾਨੂੰ ਕਹਾਂਗਾ ਕਿ ਆਪਣੀਆਂ ਧੀਆਂ ਭੈਣਾਂ ਸਾਹਮਣੇ ਬਿਠਾਓ, ਭਰੀ ਸੰਗਤ ਦੇ ਵਿੱਚ ਜਿੱਥੇ ਬੀਬੀਆਂ ਬੈਠੀਆਂ ਹੋਣ, ਤੁਸੀਂ ਬਚਿੱਤਰ ਨਾਟਕ ਦੀਆਂ ਉਹਨਾਂ ਰਚਨਾਵਾਂ ਦਾ ਕੀਰਤਨ ਕਰੋ, ਕਥਾ ਕਰੋ। ਜੇ ਤੁਸੀਂ ਨਹੀਂ ਕਰ ਸਕਦੇ, ਕਥਾ ਮੈਂ ਕਰਾਂਗਾ। ਜੇ ਤੁਸੀਂ ਨਹੀਂ ਕਰ ਸਕਦੇ, ਮੈਂ ਕਰਾਂਗਾ, ਪਰ ਮੈਂ ਸਟੇਜ ਤੋਂ ਬੈਠ ਕੇ ਨਹੀਂ ਕਰਾਂਗਾ, ਕਿਉਂਕਿ ਮੈਂ ਛਿੱਤਰ ਨਹੀਂ ਖਾਣੇ। ਗੰਦ ਬਕ ਕੇ, ਗੰਦ ਬੋਲ ਕੇ ਮੈਂ ਲੋਕਾਂ ਤੋਂ ਛਿੱਤਰ ਨਹੀਂ ਖਾਣੇ। ਛਿੱਤਰ ਖਾਣ ਲਈ ਮੈਂ ਤੁਹਾਨੂੰ ਅੱਗੇ ਕਰਾਂਗਾ ਕਿ ਆਹ ਵੀਰ ਜਿਹੜੇ ਕਹਿੰਦੇ ਨੇ, ਆ ਜਿਹੜੀ ਮੈਂ ਜ਼ੂਮ ਸਿਸਟਮ ਤੇ ਅਟੈਚ ਹੋਵਾਂਗਾ, ਲਿੰਕ ਰਾਹੀਂ ਅਟੈਚ ਹੋਵਾਂਗਾ, ਸੰਗਤ ਦੇ ਵਿੱਚ ਦੂਰ ਬੈਠਾ ਹੋਵਾਂਗਾ। ਮੈਂ ਕੁੱਟ ਨਹੀਂ ਖਾਣੇ, ਕੁੱਟ ਤੁਸੀਂ ਖਾਇਓ। ਮੈਂ ਦੱਸਾਂਗਾ ਸੰਗਤ ਨੂੰ ਕਿ ਆ ਜਿਹੜੇ ਵੀਰ ਤੁਹਾਡੇ ਸਾਹਮਣੇ ਬੈਠੇ ਹੋਏ ਨੇ, ਆ ਜਿਹੜੀ ਮੈਂ ਕਥਾ ਕਰ ਰਿਹਾ ਨਾ, ਇਹਨੂੰ ਇਹ ਗੁਰੂ ਗੋਬਿੰਦ ਸਿੰਘ ਦੀ ਰਚਨਾ ਦੱਸਦੇ ਆ। ਜਦੋਂ ਨੰਗੀਆਂ ਚਿੱਟੀਆਂ ਮੈਂ ਗੱਲਾਂ ਕਰਾਂਗਾ, ਤੁਹਾਨੂੰ ਸੰਗਤਾਂ ਨੇ ਉੱਥੋਂ ਜਾਣ ਨਹੀਂ ਜੇ ਦੇਣਾ, ਤੁਹਾਨੂੰ ਰਾਹ ਨਹੀਂ ਜੇ ਲੱਭਣਾ ਕੋਈ। ਮੈਨੂੰ ਦੱਸੋ ਮੈਂ ਕਿਹੜੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਕਥਾ ਕਰਾਂ, ਮੈਂ ਤਿਆਰ ਹਾਂ, ਭਰੀ ਸੰਗਤ ਵਿੱਚ ਕਰਾਂਗਾ, ਮੈਨੂੰ ਕੋਈ ਡਰ ਨਹੀਂ, ਕਿਉਂਕਿ ਸਾਡੇ ਗੁਰੂ ਸਾਹਿਬਾਨ ਨੇ ਇਹੀ ਨੰਗੀ ਅਸ਼ਲੀਲਤਾ ਕਿਤੇ ਲਿਖੀ ਨਹੀਂ। ਤੁਹਾਨੂੰ ਫਰਕ ਲੱਗਦਾ ਅੱਖਰਾਂ ਨੂੰ ਪੜ੍ਹ ਕੇ, ਪਰ ਜਿਹੜਾ ਉੱਥੇ ਲਿਖਿਆ, ਇੱਥੇ ਇੰਦਰੀ ਲਿਖਿਆ ਗੁਰੂ ਗ੍ਰੰਥ ਸਾਹਿਬ 'ਚ, ਉੱਥੇ ਕੀ ਲਿਖਿਆ ਪੜ੍ਹ ਸਕਦੇ ਤੁਸੀਂ? ਸ਼ਰਮ ਆਉਣੀ ਚਾਹੀਦੀ ਹੈ। ਪਰ ਇੱਕ ਗੱਲ ਤੇ ਇਹ ਵੀਰ ਬੜੇ ਖੁਸ਼ ਵੀ ਨੇ, ਇਹ ਅੰਦਰ ਅੰਦਰ ਬੜੇ ਖੁਸ਼ ਨੇ। ਇਹ ਕੀ ਕਹਿੰਦੇ ਨੇ, ਬਲਦੇਵ ਸਿੰਘਾ ਲਾ ਲਾ ਜ਼ੋਰ ਜਿੰਨਾ ਲੱਗਦਾ, ਜਿੰਨਾ ਜ਼ੋਰ ਲਾਉਣਾ ਲੱਗਦਾ, ਤੂੰ ਅੜਿੰਗੀ ਜਾ ਕਿੱਲੀ ਜਾ, ਦਿਨ ਰਾਤ ਇੱਕ ਕਰੀ ਜਾ, ਤੇਰੀ ਵੀਡੀਓ ਨੂੰ ਦੇਖਦਾ ਕੌਣ ਹੈ? ਤਿੰਨ ਹਜ਼ਾਰ ਲੋਕਾਂ ਨੇ ਦੇਖੀ ਹੈ।
ਤਿੰਨ ਹਜ਼ਾਰ ਲੋਕਾਂ ਨੇ, ਤਿੰਨ ਕਰੋੜ ਲੋਕਾਂ ਦੇ ਵਿੱਚੋਂ ਜੇ ਤਿੰਨ ਹਜ਼ਾਰ ਤੇਰੀ ਵੀਡੀਓ ਨੂੰ ਸੁਣ ਵੀ ਲੈਣਗੇ ਤਾਂ ਦਸ ਹਜ਼ਾਰ ਵਿੱਚ ਇੱਕ ਬੰਦਾ ਬਣਦਾ। ਸਾਡੀ ਸਿਹਤ ਤੇ ਕਹਿੰਦੇ ਕੀ ਅਸਰ ਆ? ਤੇਰੀ ਖੋਜ ਨੂੰ ਕੋਈ ਨਹੀਂ ਜਾਣਦਾ, ਉਹ ਸਾਡੀ ਵੀਡੀਓ ਕਹਿੰਦੇ ਲੱਖਾਂ ਲੋਕ ਸੁਣਦੇ ਨੇ, ਤੇਰੀ ਤਿੰਨ ਹਜ਼ਾਰ ਨੇ ਸੁਣੀ ਆ। ਤੇ ਮੈਂ ਉਹਨਾਂ ਵੀਰਾਂ ਦੇ ਅੱਗੇ ਬੇਨਤੀ ਕਰਦਾ ਜਿਹੜੇ ਸੱਚ ਦੇ ਪੰਥੀ ਨੇ, ਜਿਹੜੇ ਚਾਹੁੰਦੇ ਨੇ ਸੱਚ ਦਾ ਪ੍ਰਚਾਰ ਹੋਵੇ, ਉਹ ਅਜਿਹੀਆਂ ਖੋਜ ਭਰਪੂਰ ਵੀਡੀਓ ਹਰ ਘਰ ਵਿੱਚ ਪੁੱਜਣੀਆਂ ਚਾਹੀਦੀਆਂ। ਇਹ ਮੈਂ ਨਹੀਂ ਕਰ ਸਕਦਾ, ਇਹ ਤੁਸੀਂ ਕਰ ਸਕਦੇ ਹੋ। ਜੇ ਤੁਸੀਂ ਵਿਚਿੱਤਰੀਆਂ ਨੂੰ ਮਾਤ ਪਾਉਣੀ ਆ ਤੇ ਉਹਦਾ ਇੱਕੋ ਇੱਕ ਤਰੀਕਾ, ਜਿਹੜੀ ਸੱਚ ਦੀ ਖੋਜ ਹੈ ਉਹ ਇਤਨੀ ਫੈਲ ਜਾਵੇ ਵਿਚਿੱਤਰੀਆਂ ਨੂੰ ਭੱਜਦਿਆਂ ਨੂੰ ਰਾਹ ਨਾ ਲੱਭੇ। ਇੱਕ ਹੋਰ ਵੀਰ ਹੈ, ਇਹ ਵੀਰ ਪ੍ਰੀਤਮ ਸਿੰਘ ਨੇ। ਇਹ ਵੀਰ ਪ੍ਰੀਤਮ ਸਿੰਘ ਖੰਨੇ ਦੇ ਨੇੜੇ ਦੇ ਰਹਿਣ ਵਾਲੇ ਨੇ। ਇਹ ਗਾਹੇ ਵਗਾਹੇ ਕਦੀ ਨਾ ਕਦੀ ਕਮੈਂਟ ਕਰਦੇ ਰਹਿੰਦੇ ਨੇ। ਇਹ ਮੇਰੇ ਨਾਲ ਗੁੱਸੇ ਬਹੁਤ ਜ਼ਿਆਦਾ ਨੇ। ਕਿਉਂ? ਮੈਂ ਲੰਮੇ ਹੱਥੀਂ ਬਚਿੱਤਰ ਨਾਟਕ ਨੂੰ ਲੈਣਾ, ਇਹਦੇ ਉੱਤੇ ਮੈਂ ਕੋਈ ਅੱਸੀ ਕੁ ਵੀਡੀਓ ਬਣਾ ਚੁੱਕਾ। ਹਰ ਵੀਡੀਓ ਦੇ ਵਿੱਚ ਭਾਵੇਂ ਉਹ ਚਪਈ ਰਚਨਾ ਹੋਵੇ, ਭਾਵੇਂ ਜਾਪ ਬਾਣੀ ਹੋਵੇ, ਭਾਵੇਂ ਇਹਦੇ ਵਿੱਚ ਤਵੈ ਪ੍ਰਸਾਦ ਸਵਈਏ ਹੋਣ, ਭਾਵੇਂ ਅਕਾਲ ਉਸਤਤ ਹੋਵੇ, ਭਾਵੇਂ ਜਫਰਨਾਮਾ ਹੋਵੇ, ਸਾਰਿਆਂ ਦੇ ਉੱਤੇ ਚਰਿੱਤਰੋਪਖਿਆਨ ਤੇ ਘੱਟੋ ਘੱਟ ਚਾਲੀ ਵੀਡੀਓ ਹੋਣੀਆਂ। ਸਾਰੇ ਸਬਜੈਕਟਾਂ ਦੇ ਉੱਤੇ ਮੈਂ ਵੀਡੀਓ ਬਣਾਈਆਂ। ਇਹਨਾਂ ਨੂੰ ਕਿਸੇ ਨੂੰ ਕੋਈ ਉੱਤਰ ਨਹੀਂ ਆਉਂਦਾ, ਇਹਨਾਂ ਨੂੰ ਕਿਸੇ ਨੂੰ ਕੋਈ ਉੱਤਰ ਨਹੀਂ ਆਉਂਦਾ, ਤਾਂ ਫਿਰ ਇਹ ਬੁਰਖਲਾ ਜਾਂਦੇ ਨੇ। ਇਹ ਵੀਰ ਪ੍ਰੀਤਮ ਸਿੰਘ ਦਾ ਮੈਨੂੰ ਕਮੈਂਟ ਆਇਆ, ਬੁਰਾ ਭਲਾ ਬੋਲਿਆ। ਹੁਣ ਮੈਂ ਉਹ ਸ਼ਬਦਾਵਲੀ ਮੇਰੇ ਕੋਲ ਨਹੀਂ ਹੈ, ਉਹ ਕਮੈਂਟ ਕਿਤੇ ਅੱਗੇ ਪਿੱਛੇ ਹੋ ਗਿਆ। ਮੈਂ ਐਵੇਂ ਵੱਧ ਘੱਟ ਕਿਸੇ ਨੂੰ ਜੋ ਨਹੀਂ ਲਿਖਿਆ ਮੈਂ ਉਹ ਬੋਲਣਾ ਨਹੀਂ ਚਾਹੁੰਦਾ। ਬਹੁਤ ਗਲਤ ਭਾਸ਼ਾ ਲਿਖੀ ਹੋਈ ਸੀ। ਜੇ ਕਹਿਣ ਤੋਂ ਭਾਵ ਮੇਰੀ ਸਾਰੀ ਕੀਤੀ ਕਤਰੀ ਨੂੰ ਬਕਵਾਸ ਹੀ ਦੱਸਿਆ ਗਿਆ ਸੀ ਕਿ ਫਾਲਤੂ ਦੀ ਗੱਲ ਹੈ, ਗਲਤ ਹੈ, ਮੁੱਖ ਦੀ ਗੱਲ ਇੱਥੇ। ਫਿਰ ਉਹ ਮੈਨੂੰ ਵੀਰ ਨੇ ਲਿਖਿਆ ਕਿ ਭਾਈ ਤੁਹਾਨੂੰ ਕੁਝ ਪਤਾ ਨਹੀਂ, ਮੁਕਤ ਮਾਰਗ ਗ੍ਰੰਥ ਜਿਹੜਾ ਹੈ ਲੜੀਵਾਰ ਕਹਿੰਦੇ ਉਹਦੇ ਮੇਰੇ ਕੋਲ ਪੀਡੀਐਫ ਨੇ, ਪਤਾ ਨਹੀਂ ਕਿੰਨੀਆਂ ਸਾਖੀਆਂ ਦੇ ਕਹਿੰਦੇ ਨੇ, ਉਹਦੇ ਵਿੱਚ ਪੰਜਾਂ ਬਾਣੀਆਂ ਦਾ ਜ਼ਿਕਰ ਹੈ। ਮੈਂ ਇਸ ਵੀਰ ਨੂੰ ਜਵਾਬ ਦਿੱਤਾ, ਮੈਂ ਵੀਰ ਜੀਓ ਮੈਂ ਤੁਹਾਡਾ ਬਹੁਤ ਧੰਨਵਾਦੀ ਹੋਵਾਂਗਾ ਜੇਕਰ ਤੁਸੀਂ ਉਹ ਮੁਕਤ ਮਾਰਗ ਗ੍ਰੰਥ ਦਾ ਪੀਡੀਐਫ ਮੇਰੇ ਨਾਲ ਸਾਂਝਾ ਕਰੋ। ਮੈਂ ਕਿਹਾ ਜੀ ਅੱਧੀ ਅਧੂਰੀ ਗੱਲ ਲੈ ਕੇ ਮੈਂ ਕਦੀ ਵੀ ਨਹੀਂ ਮੰਨਦਾ। ਮੈਂ ਹਰ ਗੱਲ ਨੂੰ A ਤੋਂ Z ਤੱਕ ਪੜ੍ਹਦਾ, ਉਹਨੂੰ ਸਮਝਦਾ, ਫਿਰ ਉਹਦੇ ਵਿੱਚੋਂ ਚੁਣ ਚੁਣ ਕੇ ਦੱਸਦਾ ਕਿ ਇੱਥੇ ਐਟਮ ਬੰਬ ਫਿੱਟ ਕੀਤੇ ਹੋਏ ਆ, ਇੱਥੇ ਜ਼ਹਿਰ ਦੇ ਦਰਖਤ ਲਾਏ ਹੋਏ ਆ। ਮੈਂ ਕਿਸੇ ਦੀਆਂ ਸੁਣੀਆਂ ਸੁਣਾਈਆਂ ਗੱਲਾਂ ਤੇ ਵਿਸ਼ਵਾਸ ਨਹੀਂ ਕਰਦਾ, ਅੱਧੀ ਅਧੂਰੀ ਜਾਣਕਾਰੀ ਤੇ ਮੈਂ ਵਿਸ਼ਵਾਸ ਨਹੀਂ ਕਰਦਾ। ਮੈਂ ਤੁਹਾਡਾ ਅਤੀ ਧੰਨਵਾਦੀ ਹੋਵਾਂਗਾ ਜੇਕਰ ਤੁਸੀਂ ਮੈਨੂੰ ਉਸ ਮੁਕਤ ਮਾਰਗ ਗ੍ਰੰਥ ਦਾ ਪੀਡੀਐਫ ਭੇਜ ਦੇਵੋ ਜਿਸ ਦਾ ਤੁਸੀਂ ਜ਼ਿਕਰ ਕਰ ਰਹੇ ਹੋ। ਇਸ ਗੱਲ ਨੂੰ ਚਾਰ ਦਿਨ ਹੋ ਗਏ, ਕੋਈ ਜਵਾਬ ਨਹੀਂ। ਅਸਲ ਵਿੱਚ ਸਿੱਖਾਂ ਦੇ ਵਿੱਚ ਝੂਠ ਬੋਲ ਕੇ, ਗੱਪਾਂ ਮਾਰ ਕੇ ਪੂਰੀ ਸਿੱਖ ਸੰਗਤ ਨੂੰ ਗੁੰਮਰਾਹ ਕੀਤਾ ਜਾਂਦਾ, ਪੂਰੀ ਸਿੱਖ ਸੰਗਤ ਨੂੰ ਕੁਰਾਹੇ ਪਾਇਆ ਜਾਂਦਾ। ਅੱਜ ਇਸ ਵੀਡੀਓ ਵਿੱਚ ਇੱਕ ਗੱਲ ਮੈਂ ਹੋਰ ਐਡ ਕਰ ਦੇਵਾਂ ਵੀਡੀਓ ਸਮਾਪਤ ਕਰਨ ਤੋਂ ਪਹਿਲਾਂ। ਇੱਕ ਮੇਰੇ ਵੀਰ ਨੇ ਅਮਰੀਕਾ ਦੇ ਵਿੱਚ, ਸਰਦਾਰ ਗੁਲਵਰਗ ਸਿੰਘ, ਜਦੋਂ ਉਹਨਾਂ ਨੇ ਮੇਰੀ ਵੀਡੀਓ ਸੁਣੀ ਇਹ ਅੱਠਾਂ ਗ੍ਰੰਥਾਂ ਦੀ ਖੋਜ ਵਾਲੀ, ਉਹਨਾਂ ਦਾ ਅਗਲਾ ਸਵਾਲ ਸੀ ਕਿ ਭੱਟ ਵਹੀਆਂ ਦੇ ਵਿੱਚ ਕੀ ਲਿਖਿਆ ਹੋਇਆ। ਉਸ ਵੇਲੇ ਤੱਕ ਮੈਂ ਭੱਟ ਵਹੀਆਂ ਪੜ੍ਹੀਆਂ ਨਹੀਂ ਸਨ। ਫਿਰ ਉਹਨਾਂ ਦੇ ਇਸ ਕਹਿਣ ਤੇ ਮੈਂ ਭੱਟ ਵਹੀਆਂ ਦੀ ਖੋਜ ਸ਼ੁਰੂ ਕੀਤੀ। ਹੁਣ ਇਹ ਗਿਆਨੀ ਗਰਜਾ ਸਿੰਘ ਨੇ ਜਿਹੜਾ ਇੱਕ ਭੱਟ ਵਹੀਆਂ ਬਾਰੇ ਲਿਖਿਆ, ਉਹਦੇ ਪੰਨਾ ਨੰਬਰ ਮੈਂ ਪੰਜ ਤੋਂ ਇਹ ਤੁਹਾਨੂੰ ਦੱਸ ਰਿਹਾ ਕਿ ਭੱਟ ਵਹੀਆਂ ਭੱਟ ਵਹੀਆਂ ਗਿਆਨੀ ਗਰਜਾ ਸਿੰਘ ਦੇ ਨੋਟ, ਪੰਨਾ ਨੰਬਰ ਪੰਜ। ਲਓ ਜੀ, ਇਹ ਸੁਣੋ, ਪੰਜਾਂ ਪਿਆਰਿਆਂ ਦੀ ਚੋਣ ਤੇ ਅੰਮ੍ਰਿਤ ਛਕਾਉਣਾ। ਅਸਲ ਵਿੱਚ ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਸਾਡੇ ਵਿਦਵਾਨਾਂ ਦੀ ਪਤਾ ਨਹੀਂ ਕੀ ਮਜਬੂਰੀ ਆ। ਮੈਂ ਤੁਹਾਨੂੰ ਉਹ ਇਬਾਰਤ ਭੱਟ ਵਹੀਆਂ ਦੀ ਪੜ੍ਹ ਕੇ ਸੁਣਾਵਾਂਗਾ, ਫਿਰ ਜਿਹੜਾ ਇਹਨਾਂ ਨੇ ਹੈਡਿੰਗ ਬਣਾ ਕੇ ਲਿਖਿਆ ਗਰਜਾ ਸਿੰਘ ਨੇ ਉਹ ਸੁਣਾਵਾਂਗਾ। ਇਹਨਾਂ ਦੋਨਾਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਸਿੱਖਾਂ ਨੂੰ ਕੁਰਾਹੇ ਪਾਉਣ ਵਾਲਾ ਹੋਰ ਕੋਈ ਨਹੀਂ। ਪਹਿਲਾਂ ਤਾਂ ਕੁਰਾਹੇ ਪਾਇਆ ਜਿਨ੍ਹਾਂ ਨੇ ਗ੍ਰੰਥ ਲਿਖੇ, ਫਿਰ ਜਿਹੜਾ ਥੋੜਾ ਬਹੁਤ ਕੁਰਾਹੇ ਪੈਣੋਂ ਬਚਦੇ ਸੀ ਉਹ ਜਿਨ੍ਹਾਂ ਨੇ ਅੱਗੇ ਸੰਪਾਦਿਤ ਕੀਤੇ, ਅਰਥ ਕੀਤੇ, ਉਹਨਾਂ ਨੇ ਪੂਰੀ ਤਰ੍ਹਾਂ ਸਾਨੂੰ ਖੂਹ ਦੇ ਨੇੜੇ ਖੜੇ ਸੀ, ਮੌਣ ਦੇ ਉੱਤੇ ਧੱਕਾ ਦੇ ਕੇ ਖੂਹ 'ਚ ਸੁੱਟ ਦਿੱਤਾ। ਆਓ ਅਸੀਂ ਲਿਖਿਆ ਕੀ ਹੈ, ਗੁਰੂ ਗੋਬਿੰਦ ਸਿੰਘ ਜੀ ਮਹਿਲ ਦਸਵੇਂ ਨੇ ਸਾਲ ਸਤਰਾਂ ਸੌ ਬਾਵਨ, ਇਹਦੇ ਅਨੁਸਾਰ, ਭੱਟ ਵਹੀਆਂ ਅਨੁਸਾਰ ਸਤਰਾਂ ਸੌ ਬਾਵਨ ਭਾਵ ਪੰਜ ਸਾਲ ਹੋਰ ਪਹਿਲਾਂ ਸਤਰਾਂ ਸੌ ਬਾਵਨ, ਜੇ ਸਤਰਾਂ ਸੌ ਸਤਵੰਜਾ ਛਪੰਜਾ ਤੋਂ ਤੁਸੀਂ ਚਾਰ ਸਾਲ ਹੋਰ ਕੱਢ ਲਓ, ਨੜਿਨਵੇਂ ਨਹੀਂ ਛਿਆਨਵੇਂ, ਸੋਲਾਂ ਸੌ ਛਿਆਨਵੇਂ ਈਸਵੀ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਿਲ ਦਸਵੇਂ ਨੇ ਸਾਲ ਸਤਰਾਂ ਸੌ ਬਾਵਨ ਵੈਸਾਖੀ ਕੇ ਦਿਨ ਪਾਂਚ ਸਿੱਖੋਂ ਕੋ ਖੰਡੇ ਪੌਲ ਦੀ, ਪੰਜ ਸਿੱਖਾਂ ਨੂੰ ਖੰਡੇ ਦੀ ਪੌਲ ਦਿੱਤੀ। ਇਹ ਭੱਟ ਵਹੀਏ ਵਾਲੇ ਨੇ ਲਿਖਿਆ ਹੋਇਆ। ਸਿੰਘ ਨਾਮ ਰਾਖਾ ਪ੍ਰਥਮੇ ਦਇਆ ਰਾਮ ਸੋਫਤੀ ਸਿੰਘ ਬਣਾ, ਸਭ ਕੋ ਨੀਲ ਵਸਤਰ ਪਵਾਏ, ਵਹੀ ਵੇਸ ਆਪਣਾ ਕੀਆ, ਹੁੱਕਾ ਹਲਾਲ ਹਜ਼ਾਮਤ ਟਿੱਕਾ ਜੰਜੂ ਧੋਤੀ ਕਾ ਤਿਆਗ ਕਰਾਇਆ, ਮੀਨੇ ਧੀਰ ਮੱਲੀਏ ਰਾਮ ਰਾਈਏ ਸਿਰ ਗੁੰਮੇ ਮਸੰਦ ਕੀ ਬਰਤਨ ਬੰਦ ਕੀ। ਆ ਜਿਹੜਾ ਭੱਟ ਵਹੀਆਂ ਚ ਲਿਖਿਆ, ਆ ਦੇਖੋ ਕਿੰਨਾ ਸਪਸ਼ਟ ਹੈ। ਕੜਾ ਕਿਰਪਾਨ ਕੰਘਾ ਕਛਹਿਰਾ ਸਭ ਕੋ ਦਿਆ। ਕੇਸ ਤੇ ਸੀਗੇ, ਚਾਰ ਚੀਜ਼ਾਂ ਦਿੱਤੀਆਂ। ਸਭ ਕੇਸਾ ਧਾਰੀ ਕੀਏ। ਸਭ ਕਾ ਜਨਮ ਪਟਨਾ ਸਾਹਿਬ ਕਾ ਵਾਸੀ ਅਨੰਦਪੁਰ ਕੀ ਬਤਾਈ। ਭੱਟ ਵਹੀਆਂ 'ਚ ਇੰਨਾ ਲਿਖਿਆ ਹੋਇਆ। ਹੁਣ ਗਿਆਨੀ ਗਰਜਾ ਸਿੰਘ ਕੀ ਲਿਖ ਰਹੇ ਨੇ, ਆ ਦੇਖੋ ਕਿਦਾਂ ਗੁੰਮਰਾਹ ਕਰਦੇ ਨੇ। ਸਤਿਗੁਰ ਨੇ ਸੋਲਾਂ ਸੌ ਪਚਾਨਵੇਂ ਈਸਵੀ ਦੀ ਵਿਸਾਖੀ ਨੂੰ ਪੰਜ ਸੀਸ ਭੇਟ ਮੰਗੇ। ਹੁਣ ਭੱਟ ਵਹੀਏ ਕਿੱਥੇ ਲਿਖਿਆ ਪੰਜ ਸੀਸ ਭੇਟ ਮੰਗੇ? ਨਹੀਂ ਲਿਖਿਆ ਨਾ, ਵਾਤਾ ਕੁਰਾਹੇ। ਇੱਥੇ ਮੰਗੇ ਲਿਖਤਾ, ਅੱਗੇ ਅੱਗੇ ਕਹਿਣਾ ਵੀ ਉਹਨਾਂ ਜਗ੍ਹਾ ਬੱਕਰੇ ਵੱਢੇ, ਫਿਰ ਲਿਖ ਦੇਣਾ ਪੰਜ ਸੀਸ ਵੱਢੇ। ਤੀਜੇ ਚੌਥੇ ਗ੍ਰੰਥ ਵਾਲੇ ਨੇ ਲਿਖ ਦੇਣਾ ਪੰਜ ਸੀਸ ਵੱਢ ਦਿੱਤੇ, ਗੁਰੂ ਗੋਬਿੰਦ ਸਿੰਘ ਜੀ ਭੁੱਲ ਗਏ। ਫਿਰ ਦਇਆ ਸਿੰਘ ਦਾ ਧਰਮ ਸਿੰਘ ਨੂੰ, ਧਰਮ ਸਿੰਘ ਦਾ ਮੋਹਕਮ ਸਿੰਘ ਨੂੰ ਬਦਲ ਬਦਲ ਕੇ ਸੀਸ ਲਾ ਦਿੱਤੇ। ਗੱਲ ਗੱਪ ਝੂਠ ਥੋੜਾ ਜਿਹਾ ਸ਼ੁਰੂ ਹੁੰਦਾ, ਅੱਗੇ ਕਹਾਣੀ ਬੜੀ ਬਣ ਜਾਂਦੀ ਹੈ। ਭਈ ਇੱਥੇ ਦੱਸੋ ਕਿ ਪੰਜ ਸਿੱਖ ਸਿੱਖਾਂ ਦੇ ਸਿਰ ਕਰੋ ਕਦੋਂ ਮੰਗੇ? ਖੰਡੇ ਦਾ ਅੰਮ੍ਰਿਤ ਤਿਆਰ ਕਰਕੇ ਪੰਜਾਂ ਨੂੰ ਛਕਾਇਆ। ਪੱਟ ਵਹੀ ਵਿੱਚ ਇੰਜ ਲਿਖਿਆ ਹੈ, ਪੱਟ ਵਹੀ ਵਿੱਚ ਲਿਖਿਆ ਕੁਝ ਹੋਰ, ਤੁਸੀਂ ਕੁਝ ਹੋਰ ਬਣਾਤਾ। ਇਵੇਂ ਆਪਣਾ ਅਜੀਤ ਸਿੰਘ ਔਲਖ ਨੇ ਉੱਥੇ ਲਿਖਿਆ ਜਪ ਬਾਣੀ, ਇਸ ਨੇ ਲਿਖਿਆ ਜਪ ਅਤੇ ਜਾਪ, ਕੋਲੋਂ ਲਿਖਤਾ। ਇਹ ਜਿਹੜੇ ਸਾਡੇ ਪਖੰਡੀ ਲੋਕ ਨੇ, ਇਹਨਾਂ ਨੇ ਸਾਨੂੰ ਬਰਬਾਦ ਕੀਤਾ। ਇਹਨਾਂ ਨੇ ਜੋ ਅੱਜ ਪ੍ਰਚਲਿਤ ਹੈ ਨਾ, ਉਹਨੂੰ ਆਪਣੀ ਲਿਖਤ ਵਿੱਚ ਲਿਖ ਦਿੱਤਾ। ਤਾਂ ਮੈਂ ਵੀਡੀਓ ਖਤਮ ਕਰਨ ਤੋਂ ਪਹਿਲਾਂ ਮੈਂ ਸਾਰੇ ਵਿਚਿੱਤਰੀ ਵੀਰਾਂ ਨੂੰ ਬੇਨਤੀ ਇੱਕ ਵਾਰ ਫਿਰ ਕਰ ਦੇਵਾਂ, ਵਿਚਿੱਤਰੀਓ, ਤੁਸੀਂ ਬਚਿੱਤਰ ਨਾਟਕ ਉਰਫ ਦਸ ਗ੍ਰੰਥ ਨੂੰ ਗੁਰੂ ਗੋਬਿੰਦ ਸਿੰਘ ਦੀ ਕਿਰਤ ਮੰਨਣਾ, ਜੀ ਸਦਕੇ ਮੰਨੋ। ਜਿਹੜਾ ਤੁਹਾਨੂੰ ਸ਼ੰਕਾ ਹੈ ਕਿ ਅਸ਼ਲੀਲ ਸ਼ਬਦਾਵਲੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ, ਉਹਨਾਂ ਸ਼ਬਦਾਂ ਦੀ ਸੂਚੀ ਮੈਨੂੰ ਭੇਜ ਦਿਓ, ਫਿਰ ਮੈਂ ਬਚਿੱਤਰ ਨਾਟਕ ਦੇ ਉਹਨਾਂ ਸ਼ਬਦਾਂ ਦੀ ਸੂਚੀ ਭੇਜਾਂਗਾ ਜਿਨ੍ਹਾਂ ਦਾ ਕੀਰਤਨ ਤੇ ਕਥਾ ਤੁਸੀਂ ਕਰਨੀ ਹੈ। ਮੇਰਾ ਚੈਲੰਜ ਐਕਸੈਪਟ ਕਰੋ ਜੇ ਸੱਚਮੁੱਚ ਤੁਸੀਂ ਆਪਣੇ ਵਿਚਾਰਾਂ ਦੇ ਪੱਕੇ ਹੋ। ਸੋ ਅੱਜ ਦੀ ਵਿਚਾਰ ਮੈਂ ਇੱਥੇ ਸਮਾਪਤ ਕਰਦਾ। ਇਹ ਇਹਨਾਂ ਦੇ ਝੂਠ ਤੋਂ, ਕੁਫਰ ਤੋਂ ਬਚੋ ਔਰ ਵੀਡੀਓ ਨੂੰ ਜਿਹੜੀ ਅੱਠਾਂ ਬਾਣੀਆਂ, ਅੱਠਾਂ ਗ੍ਰੰਥਾਂ ਦੀ ਖੋਜ ਵਾਲੀ ਨੂੰ ਘਰ ਘਰ ਪਹੁੰਚਾਓ। ਇੱਕ ਇਤਿਹਾਸਕ ਡਾਕੂਮੈਂਟ ਹੈ, ਜੇ ਹੁਣ ਤੱਕ ਤੁਸੀਂ ਨਹੀਂ ਸੁਣੀ, ਮੇਰੇ ਕੋਲ ਮੰਗਵਾ ਕੇ ਸੁਣੋ। ਸਤਿ ਸ੍ਰੀ ਅਕਾਲ।